ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜਿਹੜੀ ਅਸੀਂ ਕਾਫੀ ਦਿਨ ਪਹਿਲਾਂ ਅਪੀਲ ਕੀਤੀ ਗਈ ਸੀ ਵੀ ਜਿਹੜੇ ਦਿਨ ਚੱਲ ਰਹੇ ਆ ਠੰਡ ਦੇ ਵਿੱਚ, ਵੀ ਆਪਾਂ ਕੋਈ ਵੀ ਬੰਦਾ ਜਿਹੜਾ ਬਾਹਰ ਬਜ਼ੁਰਗ ਸਾਡਾ ਵੀਰ ਬਾਹਰ ਨਹੀਂ, ਮੈਂਟਲੀ ਕੋਈ ਨਹੀਂ ਸਹੀ ਹੈਗਾ, ਵੀ ਆਪਾਂ ਉਹਨੂੰ ਬਾਹਰ ਨਾ ਰਹਿਣ ਦਈਏ। ਤੇ ਕਾਫੀ ਜਿਹੜੇ ਵੀਰ ਸਾਡੇ ਕੋਲ ਆ ਰਹੇ ਆ, ਬਜ਼ੁਰਗ ਲੈ ਕੇ ਆ ਰਹੇ ਆ, ਤੇ ਸਾਡੇ ਕੋਲ ਜਗ੍ਹਾ ਦੀ ਕਮੀ ਜਿਹੜੀ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਜਗ੍ਹਾ ਦੀ ਵੀ ਕਮੀ ਆ, ਤੇ ਸਾਨੂੰ ਬੈੱਡਾਂ ਦੀ ਵੀ ਬਹੁਤ ਲੋੜ ਸੀ, ਕਿਉਂਕਿ ਬੈੱਡ ਹੁਣ ਅਸੀਂ ਲੰਗਰ ਹਾਲ ਦੇ ਵਿੱਚ ਵੀ ਲਾ ਰਹੇ ਆ। ਸਾਰੇ ਸਾਡੇ ਉੱਪਰਲੀ ਬਿਲਡਿੰਗ, ਥੱਲੜੀ, ਇੱਧਰ ਜਿਹੜੀ ਨਵੀਂ ਬਣਾਈ ਉਹ ਵੀ ਭਰ ਚੁੱਕੀ ਆ। ਹੁਣ ਜਿਹੜਾ ਅਸੀਂ ਲੰਗਰ ਹਾਲ ਦੇ ਵਿੱਚ ਵੀ ਬੈੱਡ ਰਾਤ ਨੂੰ ਅਸੀਂ ਉੱਥੇ ਆਪਣੇ ਜਿਹੜੇ ਬਜ਼ੁਰਗ ਵੀਰ ਪਾ ਰਹੇ ਆ, ਬਜ਼ੁਰਗ ਪਾ ਰਹੇ ਆ। ਤੇ ਮੈਂ ਅਪੀਲ ਕਰਦਾ ਕੀਤੀ ਸੀ, ਤੇ ਸਾਡੇ ਵੀਰ ਹਰਪ੍ਰੀਤ ਸਿੰਘ ਸਾਡਾ ਟੀਮ ਮੈਂਬਰ ਹੀ ਆ, ਸਰਹਾਲਾ ਪਿੰਡ ਆ, ਯੂ ਐਸ ਏ ਚ ਰਹਿ ਰਿਹਾ ਭਰਾ ਸਾਡਾ ਪਹਿਲੇ ਦਿਨ ਤੋਂ, ਜਿਹੜੇ ਪੋਟਿਆਂ ਤੇ ਗਿਣਨੇ ਵਾਲੇ ਉਹ ਵੀਰ ਆ ਜਿਨ੍ਹਾਂ ਨੇ ਸ਼ੁਰੂ ਤੋਂ ਸਾਡੀ ਸੰਸਥਾ Baba Deep Singh Sewa Dal ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਉਹ ਵੀਰ ਦੇ ਨਾਲ ਚਾਚਾ ਜੀ ਹਰਜਿੰਦਰ ਸਿੰਘ ਹਰਜਿੰਦਰ ਸਿੰਘ ਸਰਹਾਲੇ ਤੋਂ ਉਹਨਾਂ ਦੇ ਚਾਚਾ ਜੀ, ਉਹਨਾਂ ਵੱਲੋਂ ਵੀ ਇਹ ਜਿਹੜੀ ਸੇਵਾ ਤਕਰੀਬਨ ਵੀਹ ਬੈੱਡ ਵੀਹ ਬੈੱਡ ਜਿਹੜੇ ਉਹਨਾਂ ਨੇ ਪਹੁੰਚਾਏ ਆ, ਤੇ ਵੀਹ ਗੱਦੇ ਤੇ ਵੀਹ ਬੈੱਡ। ਗੱਦੇ ਜਿਹੜੇ ਸਾਨੂੰ ਅਪੀਲ ਕੀਤੀ ਆ, ਜਿੱਦਾਂ ਰੈਕਸਨ ਇਹ ਲਾ ਕੇ ਸਾਨੂੰ ਗੱਦੇ ਚਾਹੀਦੇ, ਕਿਉਂਕਿ ਇਹਨਾਂ ਖਰਾਬ ਨਹੀਂ ਹੁੰਦੇ। ਸਾਡੇ ਜ਼ਿਆਦਾ ਟਾਇਲਟ ਬਾਥਰੂਮ ਵਾਲੇ ਜ਼ਿਆਦਾ ਹੁੰਦੇ ਆ ਮਰੀਜ਼, ਤੇ ਇਹਦੇ ਨਾਲ ਗੱਦੇ ਜਿਹੜੇ ਉਹ ਖਰਾਬ ਨਹੀਂ ਹੁੰਦੇ। ਤੇ ਉਹਨਾਂ ਵੱਲੋਂ ਵੀਹ ਬੈੱਡ ਦੀ ਸੇਵਾ, ਵੀਹ ਗੱਦਿਆਂ ਦੀ ਤੇ ਵੀਹ ਬੈੱਡਾਂ ਦੀ ਸੇਵਾ ਕੀਤੀ ਗਈ ਸੀ। ਮੇਰੇ ਨਾਲ ਮੇਰਾ ਵੀਰ ਅਵਤਾਰ ਸਿੰਘ ਸ਼ੇਖੋਂ ਸੀਕਰੀ ਪਿੰਡ ਤੋਂ, ਇਹ ਭਰਾ ਸਾਡਾ ਬੰਦੀ, ਹਾਂ, ਇਹ ਵੀਰ ਸਾਡਾ ਚਲਾ ਰਹੇ, ਕਾਫੀ ਕਿਸਾਨੀ ਦੇ ਵਿੱਚ ਸੇਵਾਵਾਂ ਕਰ ਰਿਹਾ। ਹੋਰ ਵੀ ਕਿਤੇ ਕੋਈ ਸੇਵਾਵਾਂ ਹੋਣ ਉਹਦੇ ਵਿੱਚ ਵੱਧ ਚੜ ਕੇ ਭਰਾ ਸਾਡਾ ਸੇਵਾਵਾਂ ਕਰਦਾ। ਹਰਪ੍ਰੀਤ ਦੇ ਨਾਲ ਇੱਕ ਭਰਾਵਾਂ ਵਾਲਾ ਪਿਆਰ ਆ, ਤੇ ਇਹ ਅੱਜ ਇੱਥੇ ਸਾਡੇ ਕੋਲ ਪਹੁੰਚੇ ਆ ਸੇਵਾ ਲੈ ਕੇ। ਸਾਡਾ ਪ੍ਰੀਤ ਪ੍ਰੀਤ ਵੀਰ ਇਹ ਗੜਦੀਵਾਲਾ ਤੋਂ, ਇਹ ਵੀਰ ਦਾ ਆਰਾ ਜਿੱਥੇ ਸਾਨੂੰ ਇੱਥੇ ਬਾਲਣ ਦੀ ਲੋੜ ਪੈਂਦੀ ਆ, ਕਿਉਂਕਿ ਬਾਲਣ ਤਕਰੀਬਨ ਉੱਥੋਂ ਹੀ ਸਾਡੇ ਭਰਾ ਕੋਲ ਆਉਂਦਾ, ਬੜਾ ਜਾਇਜ਼ ਰੇਟ ਲਾਉਂਦਾ। ਕੋਈ ਮਰਗ ਹੋਵੇ ਜਾਂ ਸਾਨੂੰ ਇੱਥੇ ਬਾਲਣ ਦੀ ਲੋੜ, ਉਹ ਸਾਰੀ ਉਹੀ ਚਲਾਉਂਦਾ। ਨਾਲ ਮੇਰਾ ਵੀਰ ਸਰਬ ਬੁੱਟਰ ਜਿਹੜਾ ਸਾਡਾ ਟੀਮ ਦਾ ਹੀ ਮੈਂਬਰ ਆ, ਉਹ ਵੀ ਨਾਲ ਖੜੇ ਆ। ਸਾਡੇ ਪਰਸ਼ੋਤਮ ਭਾਜੀ, ਵੱਡੇ ਭਾਜੀ, ਉਹ ਨਾਲ ਖੜੇ ਆ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਵੀਰ ਹਰਪ੍ਰੀਤ ਦਾ। ਅਵਤਾਰ ਵੀਰੇ, ਪਹਿਲਾਂ ਵੀ ਬੜੀ ਸੇਵਾਵਾਂ ਹਰਪ੍ਰੀਤ ਤੁਹਾਡੇ ਨਾਲ ਤਾਂ ਚਲੋ ਕਰਦੇ ਆ, ਪਰ ਪਹਿਲਾਂ ਸ਼ੁਰੂ ਤੋਂ ਹੀ ਇੱਥੇ ਸੇਵਾਵਾਂ ਉਹ ਦੋ ਹਜ਼ਾਰ ਪੰਦਰਾਂ ਦੀ ਅਵਤਾਰ ਵੀਰੇ ਜਦੋਂ ਆਪਾਂ ਸੰਸਥਾ ਸ਼ੁਰੂ ਕੀਤੀ ਸੀ, ਕੋਈ ਆਸ ਨਹੀਂ ਸੀ, ਇੱਕ ਸਿਰਫ ਕਿਉਂਕਿ ਹਰਪ੍ਰੀਤ ਨਾਲ ਮੇਰੇ ਇੱਕ ਫੈਮਿਲੀ ਰਿਲੇਸ਼ਨ ਆ, ਮੇਰੇ ਪਿਤਾ ਜੀ ਤੇ ਹਰਪ੍ਰੀਤ ਦੇ ਪਿਤਾ ਜੀ ਇੱਕ ਭਰਾ ਬਣੇ ਸੀ, ਉਹ ਇਕੱਠੇ ਹੀ ਜਿੱਦਾਂ ਇੱਕ ਸਾਡੇ ਪਰਿਵਾਰ, ਇੱਕ ਜਿੱਦਾਂ ਰਿਸ਼ਤੇਦਾਰੀਆਂ ਤੋਂ ਵੀ ਵੱਧ ਕੇ ਜਿੱਦਾਂ ਸਾਡਾ ਇਹ ਪਰਿਵਾਰ ਬਣਿਆ ਹੋਇਆ ਸੀ। ਤੇ ਨਾ ਹੁਣ ਪਿਤਾ ਜੀ ਵੀ ਨਹੀਂ ਰਹੇ ਤੇ ਨਾ ਹਰਪ੍ਰੀਤ ਦੇ ਡੈਡੀ ਪਿਤਾ ਜੀ ਜਿਹੜੇ ਉਹ ਨਹੀਂ ਰਹੇ ਇਸ ਦੁਨੀਆ ਦੇ ਵਿੱਚ, ਪਰ ਉਹਨਾਂ ਦਾ ਜਿਹੜਾ ਗਾਂਹ ਪਿਆਰ ਆ ਸਾਡਾ ਆਪਸ ਵਿੱਚ ਰਿਲੇਸ਼ਨ ਉਹ ਬਣਿਆ ਹੋਇਆ। ਤੇ ਬਹੁਤ ਬਹੁਤ ਧੰਨਵਾਦ। ਇਦਾਂ ਹੀ ਜਿਹੜੀਆਂ ਸੇਵਾਵਾਂ ਜਿਹੜੀਆਂ ਚੱਲਦੀਆਂ ਰਹਿਣ, ਕਿਉਂਕਿ ਹੁਣ ਹਸਪੀਟਲ ਦੇ ਵਿੱਚ ਬਹੁਤ ਜ਼ਿਆਦਾ ਲੋੜ ਆ। ਇਹ ਬੈੱਡ ਜਿਹੜੇ ਅਸੀਂ ਇਹ ਚੱਕਣੇ ਵਾਲੇ ਮੰਗਵਾਏ ਸੀਗੇ ਵੀ ਜਿਹੜਾ ਚੱਕ ਕੇ ਅਸੀਂ ਜਿਹੜਾ ਜੇ ਹਸਪੀਟਲ ਦੇ ਵਿੱਚ ਵੀ ਸਾਨੂੰ ਕਿਤੇ ਲੋੜ ਪਵੇ ਤੇ ਆਪਾਂ ਉੱਥੇ ਵੀ ਮਰੀਜ਼ਾਂ ਨੂੰ ਜਿਹੜਾ ਇਹ ਦੇ ਸਕਦੇ। ਪਹਿਲੀ ਵਾਰ ਬੈੱਡ ਜਿਹੜੇ ਅਸੀਂ ਇਹ ਮੰਗਵਾਏ ਆ। ਪਹਿਲਾਂ ਸਾਨੂੰ ਬੈੱਡ ਜਿਹੜੇ ਆਪਾਂ ਉਹ ਸਿੰਪਲ ਮੰਗਵਾਈ ਦੇ ਸੀ, ਜਿਹੜੇ ਹੁਣ ਵੀਹ ਬੈੱਡ ਮੰਗਵਾਏ ਆ, ਇਹ ਸਾਡੇ ਬਜ਼ੁਰਗਾਂ ਨੂੰ ਵੀ ਲੋੜ ਪੈਂਦੀ ਆ। ਕਈ ਜਿਹੜੇ ਬਜ਼ੁਰਗ ਸਾਰੇ ਸਾਡੇ ਜਿਹੜੇ ਉਹ ਬੈਠ ਨਹੀਂ ਸਕਦੇ, ਲੰਮੇ ਪੈਂਦੇ ਆ, ਉਹਨਾਂ ਨੂੰ ਬਿਠਾ ਲੈਣਾ ਹੋਵੇ, ਉਹ ਇਹ ਬੈੱਡ ਬਹੁਤ ਵਧੀਆ ਹੋਣਗੇ। ਹੋਰ ਅਵਤਾਰ ਵੀਰੇ ਕੀ ਕਹਿਣਾ ਚਾਹੁੰਦਾ ਮੇਰਾ ਵੀਰ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਜਿੰਨੇ ਵੀ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਐਨ ਆਰ ਆਈ ਵੀਰ ਵਸਦੇ ਨੇ, ਇਹ ਜਿਹੜੀਆਂ ਸੰਸਥਾਵਾਂ ਚੱਲ ਰਹੀਆਂ, ਇਹ ਸਾਰੀਆਂ ਸੰਸਥਾਵਾਂ ਤੁਹਾਡੇ ਪਿਆਰ ਦੇ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ ਚੱਲਦੀਆਂ। ਕਿ ਜਿਹੜੇ ਸਾਡੇ ਬਾਹਰ ਐਨ ਆਰ ਆਈ ਭਰਾ ਬੈਠੇ ਨੇ, ਆਪਣਾ ਪੰਜਾਬ, ਆਪਣਾ ਪਿਛੋਕੜ, ਆਪਣਾ ਪਿੰਡ ਉਹ ਨਹੀਂ ਭੁੱਲਦੇ ਤੇ ਹਰੇਕ ਵੀਰ ਜਿਹੜਾ ਵੀ ਆਪੋ ਆਪਣੇ ਕਿੱਤੇ ਦੇ ਨਾਲ ਜੁੜਿਆ, ਉਹ ਗੁਰੂ ਮਹਾਰਾਜ ਦੇ ਦੱਸੇ ਹੋਏ ਸੇਵਾਵਾਂ ਦੇ ਵਿੱਚੋਂ ਜਿਹੜੀ ਸ਼ਬਦ ਜਿਹੜੇ ਦੱਸੇ ਹੋਏ ਗੁਰੂ ਸਾਹਿਬ ਦੇ, ਉਹਨਾਂ ਦੇ ਵਿੱਚੋਂ ਜਿੰਨੀ ਵੀ ਆਪਣੀ ਉਹ ਕਿਰਤ ਕਮਾਈ ਕਰਦੇ ਆ, ਆਪਣਾ ਉਹ ਦਸਵੰਧ ਕੱਢ ਕੇ ਇੱਥੇ ਭੇਜਦੇ ਆ। ਤੇ ਇਵੇਂ ਹੀ ਸਾਡੇ ਇਹਨਾਂ ਐਨ ਆਰ ਆਈ ਵੀਰਾਂ ਨੇ ਆਪਣਾ ਦਸਵੰਧ ਕੱਢ ਕੇ ਭੇਜਿਆ। ਤੇ ਮੈਂ ਆਸ ਵੀ ਕਰਦਾ ਕਿ ਜਿਹੜੀ ਆਸ ਮੁਰਾਦ ਦੇ ਨਾਲ ਜਿੰਨੇ ਵੀ ਸਾਡੇ ਸੇਵਾਦਾਰ ਜਾਂ ਸਾਡੇ ਜਿੰਨੇ ਵੀ ਚਾਹਣ ਵਾਲੇ ਨੇ ਸਾਡੇ ਮਨਜੋਤ ਬਾਈ ਜੀ ਨੂੰ, ਸਾਡੇ ਇਸ ਸੇਵਾ ਸੁਸਾਇਟੀ ਦਲ ਬਾਬਾ ਦੀਪ ਸਿੰਘ ਜੀ ਨੂੰ, ਤੇ ਆਪ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਚੱਲ ਰਿਹਾ। ਤੇ ਵੱਧ ਤੋਂ ਵੱਧ ਮਨੁੱਖਤਾ ਦੀ ਸੇਵਾ ਸਾਨੂੰ ਕਰਨੀ ਚਾਹੀਦੀ ਆ ਤੇ ਵੱਧ ਤੋਂ ਵੱਧ ਆਪਣਾ ਜਿਹੜਾ ਯੋਗਦਾਨ ਆ ਇਹੋ ਜਿਹੇ ਭਰਾਵਾਂ ਦੇ ਨਾਲ, ਆਪਣੀਆਂ ਸੰਸਥਾਵਾਂ ਦੇ ਨਾਲ ਸਾਨੂੰ ਕਰਨਾ ਚਾਹੀਦਾ, ਤਾਂ ਕਿ ਆਪ ਜੀ ਵੱਲੋਂ ਕੀਤੀ ਹੋਈ ਪਹਿਲ ਕਦਮੀ ਕਿਸੇ ਨਾ ਕਿਸੇ ਪਰਿਵਾਰ ਦਾ, ਕਿਸੇ ਨਾ ਕਿਸੇ ਜੀਅ ਦਾ ਜਿਹੜਾ ਉਹ ਭਲਾ ਕਰ ਸਕਦੀ ਹੈ ਜੀ।
ਧੰਨਵਾਦ ਅਵਤਾਰ ਵੀਰੇ। ਬਿਲਕੁਲ ਅਵਤਾਰ ਵੀਰੇ ਨੇ ਕਿਹਾ ਵੀ ਜਿਹੜੀਆਂ ਇਹ ਕਾਰਜ ਆ ਇਹ ਸੰਗਤ ਦੇ ਸਹਿਯੋਗ ਨਾਲ ਹੀ ਚੱਲਦੇ ਆ। ਕਾਫੀ ਵੱਡਾ ਜਿਵੇਂ ਹਸਪੀਟਲ ਤੁਸੀਂ ਜਾਣਦੇ ਹੀ ਆ ਉਹ ਬਣਾਇਆ ਜਾ ਰਿਹਾ ਆ, ਉਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੀ। ਅਸੀਂ ਤਾਂ ਇਹ ਇਹ ਸਾਰੀ ਸੰਗਤ ਮੂਹਰੇ ਅਪੀਲ ਕਰਦੇ ਸਾਨੂੰ ਤੁਸੀਂ, ਅਸੀਂ ਪੈਸੇ ਨਹੀਂ, ਅਸੀਂ ਤਾਂ ਇਹ ਚਾਹੁੰਦੇ ਵੀ ਸਾਨੂੰ ਕੋਈ ਚੀਜ਼ਾਂ ਦਿੱਤੀਆਂ ਜਾਣ, ਜਿਵੇਂ ਇੱਟਾਂ ਦੀ ਲੋੜ ਆ, ਸੀਮਟ ਦੀ ਲੋੜ ਆ, ਤੁਸੀਂ ਉੱਥੇ ਸਿੱਧਾ ਹੀ ਸੀਮਟ ਇੱਟਾਂ ਪਹੁੰਚਾ ਸਕਦੇ ਆ। ਜਿਵੇਂ ਹੁਣ ਆਪਾਂ ਇਹ ਬੈੱਡ ਚਾਹੀਦੇ ਸੀ, ਅਸੀਂ ਬੈੱਡ ਕੀਤੀ, ਵੀਰ ਹੁਣੀ ਬੈੱਡ ਪਹੁੰਚਾ ਤੇ। ਐਦਾਂ ਹੀ ਅਸੀਂ ਚਾਹੁੰਦੇ ਸਾਨੂੰ ਤੁਸੀਂ ਪੁੱਛ ਲਿਆ ਜਾਵੇ ਕਿਹੜੇ ਸਮਾਨ ਦੀ ਲੋੜ ਆ, ਸਾਨੂੰ ਸਮਾਨ ਚਾਹੀਦਾ। ਅਸੀਂ ਪੈਸਾ ਬਿਲਕੁਲ ਹੀ ਵੀ ਸ਼ੁਰੂ ਤੋਂ ਕਹਿ ਰਹੇ ਹਾਂ ਵੀ ਤੁਸੀਂ ਜਿਹੜਾ ਸਾਡੀਆਂ ਤਨਖਾਹਾਂ, ਸਾਡੀ ਜਿੱਥੇ ਹਸਪੀਟਲਾਂ ਦੇ ਖਰਚੇ, ਅਸੀਂ ਸਿੱਧਾ ਜਾ ਕੇ ਉੱਥੇ ਜਿਹੜੇ ਸਾਡੀ ਕੋਈ ਸੇਵਾ ਕਰਨੀ ਚਾਹੁੰਦਾ ਅਸੀਂ ਕਹਿ ਸਕਦੇ ਤੁਸੀਂ ਸਾਡੇ ਇੱਥੇ ਦੇਣੇ ਵਾਲੇ, ਤੁਸੀਂ ਇੱਥੇ ਸੇਵਾ ਕਰ ਸਕਦੇ ਆ। ਬੇਨਤੀ ਆ, ਸਾਡਾ ਹੈਲਪਲਾਈਨ ਨੰਬਰ ਚੁਰਾਨਵੇਂ ਇੱਕ ਬਹੱਤਰ ਸੱਠ ਅੱਠ ਸੌ ਪਚਾਨਵੇਂ। ਬਾਕੀ ਜੇ ਕਿਤੇ ਕੋਈ ਵੀ ਲਵਾਰਸ ਸੈਲੇਜ ਰੋਡਾਂ ਤੇ ਘੁੰਮਦਾ ਹੋਵੇ ਠੰਡਾਂ ਦੇ ਦਿਨਾਂ, ਮੇਰੀ ਬੇਨਤੀ ਆ ਜ਼ਰੂਰ ਕੋਲ ਰੋਕ ਕੇ ਉਹਨੂੰ ਜਿਹੜਾ ਸਹੀ ਜਗ੍ਹਾ ਪਹੁੰਚਾਇਆ, ਕਿਉਂਕਿ ਠੰਡ ਬਹੁਤ ਹੈ ਇਸ ਟਾਈਮ, ਬਾਹਰ ਇੱਕ ਰਾਤ ਵੀ ਇੱਕ ਘੰਟਾ ਵੀ ਕੱਟਿਆ ਨਹੀਂ ਜਾ ਸਕਦਾ। ਬੈੱਡ ਸਾਡੇ ਕੋਲ ਪਹੁੰਚ ਚੁੱਕੇ ਆ, ਅਸੀਂ ਕਿਤੇ ਵੀ ਕਰਕੇ, ਜਗ੍ਹਾ ਸਾਡੇ ਕੋਲ ਨਹੀਂ ਹੈਗੀ ਪਰ ਕਿਤੇ ਐਡਜਸਟ ਕਰਕੇ ਜ਼ਰੂਰ ਉਹਨਾਂ ਨੂੰ ਰੱਖਾਂਗੇ। ਬੇਨਤੀ ਆ ਕਿਸੇ ਨੂੰ ਵੀ ਬਾਹਰ ਨਾ ਰਹਿਣ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।